ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅਸੀਂ ਕਰ ਰਹੇ ਹਾਂ ਜੀ UGC NET Punjabi ਦੀ ਤਿਆਰੀ। ਕੱਲ੍ਹ ਅਸੀਂ ਕਰਿਆ ਸੀ ਕਿੱਸਾ, ਅੱਜ ਕਰ ਰਹੇ ਹਾਂ ਵਾਰ ਅਤੇ ਜੰਗਨਾਮਾ। ਸਭ ਤੋਂ ਪਹਿਲਾਂ ਅਸੀਂ ਪੜ੍ਹਦੇ ਹਾਂ ਕਿ ਵਾਰ ਕੀ ਹੁੰਦੀ ਹੈ। ਵਾਰ ਬੜਾ ਹੀ ਇੰਪੋਰਟੈਂਟ ਟੌਪਿਕ ਹੈ UGC NET Punjabi ਦੇ ਲਈ। ਇਹਦੇ ਵਿੱਚੋਂ ਜ਼ਰੂਰ ਕੁਐਸਚਨ ਦੇਖਣ ਨੂੰ ਮਿਲ ਸਕਦਾ ਹੈ ਜੀ, ਤਾਂ ਬਿਲਕੁਲ ਧਿਆਨ ਨਾਲ ਇਸ ਨੂੰ ਸੁਣਨਾ। ਜੋ ਵਾਰ ਸ਼ਬਦ ਹੈ ਉਹ ਸੰਸਕ੍ਰਿਤ ਦੇ ਵਰੀ ਧਾਤੂ ਤੋਂ ਬਣਿਆ ਹੈ। ਵਾਰ ਸ਼ਬਦ ਸੰਸਕ੍ਰਿਤ ਦੇ ਵਰੀ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੁੰਦਾ ਹੈ ਵਾਰ ਕਰਨਾ, ਵਾਰ ਰੋਕਣਾ ਜਾਂ ਵੈਰੀ। ਵਾਰ ਦਾ ਬੇਸਿਕਲੀ ਅਰਥ ਕੀ ਹੈ? ਕਿਸੇ ਦੇ ਉੱਤੇ ਵਾਰ ਕਰਨਾ ਜਾਂ ਫਿਰ ਕੋਈ ਆਪਣੇ ਤੇ ਵਾਰ ਕਰ ਰਿਹਾ ਉਸ ਨੂੰ ਰੋਕਣਾ, ਜਾਂ ਫਿਰ ਜੋ ਵੈਰ ਰੱਖਦਾ ਹੈ ਵੈਰੀ, ਇਹ ਕੀ ਹੈ? ਵਾਰ ਦਾ ਅਰਥ ਹੈ। ਇਸ ਵਿੱਚ ਪਦ ਰੂਪ ਵਿੱਚ ਯੁੱਧ ਦਾ ਵਰਣਨ ਕੀਤਾ ਜਾਂਦਾ ਹੈ। ਪਦ ਰੂਪ ਦੇ ਅੰਦਰ ਕੀਤਾ ਜਾਂਦਾ ਹੈ ਕਿਸ ਦਾ ਵਰਣਨ? ਯੁੱਧ ਦਾ। ਇਸ ਵਿੱਚ ਨਾਇਕ ਦੀ ਪ੍ਰਸ਼ੰਸਾ, ਯੁੱਧ ਪ੍ਰਸੰਗ ਦਾ ਵਰਣਨ ਅਤੇ ਨਾਇਕ ਪ੍ਰਤੀਨਾਇਕ ਬਾਰੇ ਦੱਸਿਆ ਜਾਂਦਾ ਹੈ। ਵਾਰ ਦੇ ਵਿੱਚ ਹੁੰਦਾ ਕੀ ਹੈ? ਯੁੱਧ ਦਾ ਵਰਣਨ ਹੁੰਦਾ ਹੈ। ਕਿਸੇ ਵੀ ਯੁੱਧ ਦਾ ਵਰਣਨ ਵਾਰ ਦੇ ਅੰਦਰ ਕੀਤਾ ਜਾਂਦਾ ਹੈ, ਜਿਸ ਦੇ ਅੰਦਰ ਜਿਹੜਾ ਸਾਡਾ ਹੀਰੋ ਹੁੰਦਾ ਹੈ, ਨਾਇਕ ਹੁੰਦਾ ਹੈ, ਅਸੀਂ ਉਹਦੀ ਬੜੀ ਹੀ ਸਿਫਤ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ। ਫਿਰ ਉਸ ਤੋਂ ਬਾਅਦ ਯੁੱਧ ਪ੍ਰਸੰਗ ਬਾਰੇ ਦੱਸਿਆ ਜਾਂਦਾ ਹੈ ਕਿ ਯੁੱਧ ਕਿਵੇਂ ਹੋਇਆ, ਯੁੱਧ ਦੇ ਵਿੱਚ ਕੀ ਕੀ ਘਟਨਾਵਾਂ ਘਟੀਆਂ। ਫਿਰ ਉਸ ਤੋਂ ਬਾਅਦ ਨਾਇਕ ਅਤੇ ਪ੍ਰਤੀਨਾਇਕ, ਜਿਹੜਾ ਪ੍ਰਤੀਨਾਇਕ ਸਾਡਾ ਹੁੰਦਾ ਹੈ, ਵਿਲਨ ਹੁੰਦਾ ਹੈ, ਖਲਨਾਇਕ ਹੁੰਦਾ ਹੈ, ਉਸ ਦੇ ਬਾਰੇ ਵੀ ਸਾਨੂੰ ਦੱਸਿਆ ਜਾਂਦਾ ਹੈ। ਜਿਹੜੀ ਵਾਰ ਹੈ ਇਹਦੀਆਂ ਵਿਸ਼ੇਸ਼ਤਾਵਾਂ ਕੀ ਕੀ ਨੇ? ਇੱਥੇ ਤੱਕ ਤੁਸੀਂ ਇਹ ਚੀਜ਼ ਯਾਦ ਰੱਖਣੀ ਹੈ ਕਿ ਜੋ ਵਾਰ ਹੈ ਉਹ ਵਰੀ ਧਾਤੂ ਤੋਂ ਬਣਿਆ ਹੈ, ਜਿਸ ਦਾ ਅਰਥ ਹੁੰਦਾ ਹੈ ਵਾਰ ਕਰਨਾ, ਵਾਰ ਰੋਕਣਾ ਜਾਂ ਵੈਰ। ਵਿਸ਼ੇਸ਼ਤਾਵਾਂ ਦੇ ਵਿੱਚ ਸਾਰਿਆਂ ਨਾਲੋਂ ਪਹਿਲੀ ਵਿਸ਼ੇਸ਼ਤਾ ਕੀ ਹੈ ਕਿ ਨਾਇਕ ਦਾ ਜਸ ਗਾਇਆ ਜਾਂਦਾ ਹੈ। ਜਿਹੜਾ ਸਾਡਾ ਨਾਇਕ ਹੁੰਦਾ ਹੈ, ਹੀਰੋ ਹੁੰਦਾ ਹੈ, ਉਹਦਾ ਜਸ ਗਾਇਆ ਜਾਂਦਾ ਹੈ, ਯਾਨੀ ਕਿ ਉਹਦੀ ਬੜੀ ਹੀ ਪ੍ਰਸ਼ੰਸਾ ਕੀਤੀ ਜਾਂਦੀ ਹੈ, ਉਸਦੀ ਸਿਫਤ ਕੀਤੀ ਜਾਂਦੀ ਹੈ, ਉਸਦਾ ਇੱਕ ਅੱਛਾ ਜਿਹੜਾ ਹੈ ਸਟੈਂਡਰਡ ਸਟੇਟਸ ਦਿਖਾਇਆ ਜਾਂਦਾ ਸਾਨੂੰ। ਇਸ ਦੀ ਸ਼ੁਰੂਆਤ ਮੰਗਲਾਚਰਨ ਤੋਂ ਹੁੰਦੀ ਹੈ। ਜਦੋਂ ਵੀ ਅਸੀਂ ਕੋਈ ਵਾਰ ਸਟਾਰਟ ਕਰਦੇ ਹਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਮੰਗਲਾਚਰਨ ਹੁੰਦਾ ਹੈ। ਇਸ ਦੇ ਤਿੰਨ ਪੱਖ ਹੁੰਦੇ ਨੇ। ਹੁਣ ਕੋਈ ਵੀ ਵਾਰ ਹੈ ਨਾ, ਉਸ ਦੇ ਅੰਦਰ ਮੇਨ ਤਿੰਨ ਪੱਖ ਹੋਣਗੇ, ਠੀਕ ਹੈ। ਪਹਿਲੇ ਪੱਖ ਦੇ ਅੰਦਰ ਕੀ ਹੋਏਗਾ? ਸ਼ੰਕਾ। ਸ਼ੰਕਾ ਪੱਖ ਅਸੀਂ ਇਹਨੂੰ ਕਹਿੰਦੇ ਹਾਂ, ਯਾਨੀ ਕਿ ਯੁੱਧ ਦਾ ਕਾਰਨ ਕੀ ਹੈ। ਦੂਜਾ ਪੱਖ ਜਿਹੜਾ ਸਾਡਾ ਹੁੰਦਾ ਹੈ, ਉਹਦੇ ਵਿੱਚ ਅਸੀਂ ਕੀ ਦਿਖਾਉਂਦੇ ਹਾਂ? ਉਹਨੂੰ ਸੰਘਰਸ਼ ਪੱਖ ਕਹਿੰਦੇ ਨੇ, ਯਾਨੀ ਕਿ ਯੁੱਧ ਦਾ ਵਿਸਥਾਰ ਸਾਰਾ, ਕਿਸ ਤਰੀਕੇ ਨਾਲ ਯੁੱਧ ਹੋ ਰਿਹਾ ਹੈ, ਕੀ ਕੀ ਘਟਨਾਵਾਂ ਘਟ ਰਹੀਆਂ ਨੇ, ਕੀ ਕੀ ਚੀਜ਼ਾਂ ਹੋ ਰਹੀਆਂ ਨੇ ਯੁੱਧ ਦੇ ਅੰਦਰ, ਪੂਰਾ ਯੁੱਧ ਦੇ ਬਾਰੇ ਡਿਟੇਲ ਜਿਹੜੀ ਵਿਸਥਾਰ ਹੁੰਦੀ ਹੈ ਉਹ ਸੰਘਰਸ਼ ਪੱਖ ਦੇ ਵਿੱਚ ਆਉਂਦੀ ਹੈ।
ਤੇ ਤੀਜਾ ਜਿਹੜਾ ਸਾਡਾ ਪੱਖ ਹੁੰਦਾ ਹੈ, ਉਹ ਹੁੰਦਾ ਹੈ ਸਮਾਧਾਨ ਪੱਖ। ਸਮਾਧਾਨ ਪੱਖ ਦੇ ਅੰਦਰ ਬੇਸਿਕਲੀ ਸਿੱਟਾ, ਤੁਹਾਡਾ ਕੀ ਕਨਕਲੂਜਨ ਨਿਕਲਿਆ ਵਾਰ ਦਾ, ਕੌਣ ਜਿੱਤਿਆ, ਕੌਣ ਹਾਰਿਆ, ਕੀ ਕੀ ਹੋਇਆ ਯੁੱਧ ਦੇ ਵਿੱਚ, ਜਿਹੜਾ ਐਂਡ ਕਨਕਲੂਜਨ ਪੁਆਇੰਟ ਤੁਹਾਨੂੰ ਸਿੱਟੇ ਦੇ ਅੰਦਰ ਦੱਸਿਆ ਜਾਂਦਾ ਹੈ। ਤਾਂ ਇਹ ਵਾਰ ਦੇ ਕੀ ਨੇ? ਤਿੰਨ ਪੱਖ ਹੁੰਦੇ ਨੇ। ਇਸ ਤੋਂ ਇਲਾਵਾ ਜਿਹੜੀਆਂ ਅਧਿਆਤਮਕ ਵਾਰਾਂ ਹੁੰਦੀਆਂ ਨੇ, ਹੁਣ ਇਹ ਤਾਂ ਹੋ ਗਈਆਂ ਜੀ ਸਾਡੀਆਂ ਵਾਰਾਂ, ਇਹਦੇ ਅੰਦਰ ਕੀ ਹੈ? ਯੁੱਧ ਦਾ ਵਰਣਨ ਹੁੰਦਾ ਹੈ। ਪਰ ਜਿਹੜੀਆਂ ਅਧਿਆਤਮਕ ਵਾਰਾਂ ਵੀ ਲਿਖੀਆਂ ਜਾਂਦੀਆਂ ਨੇ, ਉਹਦੇ ਵਿੱਚ ਮਹਾਤਮ ਵਰਤਿਆ ਜਾਂਦਾ ਹੈ। ਠੀਕ ਹੈ, ਜਿਹੜਾ ਮਹਾਤਮ ਹੁੰਦਾ ਹੈ ਉਹ ਇਹਨਾਂ ਵਾਰਾਂ ਦੇ ਵਿੱਚ ਨਹੀਂ ਹੁੰਦਾ ਜਿਹੜੀਆਂ ਲੋਕ ਵਾਰਾਂ ਜਾਂ ਜੰਗ ਵਾਰਾਂ ਨੇ। ਇਸ ਤੋਂ ਇਲਾਵਾ ਜਿਹੜੀਆਂ ਅਧਿਆਤਮਕ ਵਾਰਾਂ ਹੁੰਦੀਆਂ ਨੇ, ਇਹਨਾਂ ਵਿੱਚ ਮਹਾਤਮ ਹੁੰਦਾ ਹੈ। ਵਾਰ ਪੌੜੀਆਂ ਵਿੱਚ ਲਿਖੀ ਜਾਂਦੀ ਹੈ। ਵਾਰ ਦੀ ਰਚਨਾ ਕਿਸ 'ਚ ਹੁੰਦੀ ਹੈ? ਪੌੜੀਆਂ ਦੇ ਵਿੱਚ। ਇਸ ਨੂੰ ਯਾਦ ਰੱਖਣਾ। ਵਾਰ ਦੀਆਂ ਘਟਨਾਵਾਂ ਇਤਿਹਾਸਕ ਅਤੇ ਮਿਥਿਹਾਸਕ ਹੁੰਦੀਆਂ ਨੇ। ਜਿਹੜੀਆਂ ਵਾਰ ਦੀਆਂ ਘਟਨਾਵਾਂ ਨੇ, ਉਹ ਇਤਿਹਾਸਕ ਵੀ ਹੋ ਸਕਦੀਆਂ ਹਨ ਤੇ ਮਿਥਿਹਾਸਕ ਵੀ। ਇਤਿਹਾਸਕ ਜੋ ਇਤਿਹਾਸ ਦੇ ਵਿੱਚ ਘਟਨਾਵਾਂ ਘਟੀਆਂ, ਉਹਨਾਂ ਦੇ ਬੇਸ ਤੇ ਅਸੀਂ ਵਾਰ ਰਚਨਾ ਕਰ ਸਕਦੇ ਹਾਂ। ਮਿਥਿਹਾਸਕ ਜੋ ਸਾਨੂੰ ਘਟਨਾਵਾਂ ਮਤਲਬ ਕਿ ਦੇਖਣ ਨੂੰ ਮਿਲਦੀਆਂ, ਜਿਵੇਂ ਕਿ ਚੰਡੀ ਦੀ ਵਾਰ ਹੈ, ਉਹ ਇੱਕ ਮਿਥਿਹਾਸਕ ਘਟਨਾ ਦੇ ਉੱਤੇ ਰਚਿਤ ਹੈ। ਠੀਕ ਹੈ, ਜਿਹੜੇ ਵਾਰ ਦੇ ਅੰਦਰ ਛੰਦ ਵਰਤੇ ਜਾਂਦੇ ਨੇ, ਉਹ ਮੇਨ ਛੰਦ ਨੇ ਨਿਸ਼ਾਨੀ ਅਤੇ ਸਿਰਖੰਡੀ। ਨਿਸ਼ਾਨੀ ਤੇ ਸਿਰਖੰਡੀ, ਇਹ ਯਾਦ ਰੱਖਣਾ ਹੈ। ਜਿਹੜਾ ਵਾਰ ਦੇ ਅੰਦਰ ਰਸ ਹੈ, ਉਹ ਹੁੰਦਾ ਹੈ ਵੀਰ, ਰੋਦਰ, ਵੀਭਤਸ, ਭਿਆਨਕ ਆਦਿ। ਠੀਕ ਹੈ, ਜਿਹੜਾ ਮੇਨ ਰਸ ਤਾਂ ਵਾਰ ਦੇ ਅੰਦਰ ਵੀਰ ਰਸ ਹੀ ਰਹੇਗਾ। ਇਸ ਤੋਂ ਇਲਾਵਾ ਰੋਦਰ ਰਸ, ਭਿਆਨਕ ਰਸ ਵੀ ਉਹਦੇ 'ਚ ਹੁੰਦੇ ਨੇ। ਤੇ ਅਧਿਆਤਮਕ ਵਾਰਾਂ ਦੇ ਵਿੱਚ ਸਾਨੂੰ ਰੋਦਰ, ਭਿਆਨਕ ਰਸ ਨਹੀਂ ਵਿਖਦਾ, ਉਹਦੇ ਸਾਨੂੰ ਸ਼ਾਂਤ ਰਸ ਮਿਲਦਾ ਹੈ। ਬਾਕੀ ਇਹ ਯਾਦ ਰੱਖਣਾ ਕਿ ਭਾਈ ਗੁਰਦਾਸ ਜੀ ਦੀਆਂ 39 ਵਾਰਾਂ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੰਦਰ 22 ਵਾਰਾਂ ਜੋ ਨੇ ਉਹ ਗੁਰੂ ਸਾਹਿਬਾਨਾਂ ਦੁਆਰਾ ਰਚਿਤ ਦਰਜ ਨੇ। ਠੀਕ ਹੈ, ਇਹ ਸੀ ਵਾਰ ਬਾਰੇ ਜੋ ਮੇਨ ਮੇਨ ਡਿਟੇਲ ਜੋ ਕਿ ਤੁਸੀਂ ਯਾਦ ਰੱਖਣੀ ਹੈ ਕਿ ਵਾਰ ਦੀ ਉਤਪਤੀ ਕਿਹੜੀ ਧਾਤੂ ਤੋਂ ਹੋਈ ਤੇ ਵਾਰ ਦੇ ਅੰਦਰ ਵਿਸ਼ੇਸ਼ਤਾਵਾਂ ਕੀ ਕੀ ਨੇ, ਇਸ ਦੇ ਕਿੰਨੇ ਪੱਖ ਹੁੰਦੇ ਨੇ, ਜਾਂ ਇਹ ਪੌੜੀਆਂ 'ਚ ਰਚੀ ਜਾਂਦੀ ਹੈ, ਜਾਂ ਇਸ ਤੋਂ ਇਲਾਵਾ ਛੰਦ ਕਿਹੜੇ ਵਰਤੇ ਜਾਂਦੇ ਨੇ ਤੇ ਰਸ ਕਿਹੜੇ ਹੁੰਦੇ ਨੇ। ਇਹ ਚੀਜ਼ਾਂ ਜ਼ਰੂਰ ਯਾਦ ਰੱਖਣੀ ਹੈ। ਹੁਣ ਅਸੀਂ ਵੇਖਦੇ ਹਾਂ ਕਿ ਵਾਰ ਦਾ ਨਿਕਾਸ ਕਦੋਂ ਹੋਇਆ। ਠੀਕ ਹੈ, ਜਿਹੜਾ 9ਵੀਂ 10ਵੀਂ ਸਦੀ ਸੀ ਨਾ, ਉਹਦੇ ਵਿੱਚ ਸਾਨੂੰ ਵਾਰਾਂ ਮਿਲਦੀਆਂ ਨੇ। ਠੀਕ ਹੈ, ਤਾਂ ਨਿਕਾਸ 9ਵੀਂ 10ਵੀਂ ਸਦੀ 'ਚ ਅਸੀਂ ਕਹਿ ਸਕਦੇ ਹਾਂ। ਸਾਨੂੰ ਉਦੋਂ ਲਿਖੀਆਂ ਜਿਹੜੀਆਂ ਲੋਕ ਵਾਰਾਂ ਨੇ ਉਹ ਮਿਲਦੀਆਂ ਨੇ, ਉਹਨਾਂ ਦੀ ਗਿਣਤੀ ਹੈ 6। ਆਦਿ ਕਾਲ ਦੀਆਂ 6 ਵਾਰਾਂ, ਲੋਕ ਵਾਰਾਂ, ਠੀਕ ਹੈ, ਸਾਨੂੰ ਮਿਲਦੀਆਂ ਨੇ, ਜਿਹੜੀਆਂ ਕਿ ਕਿਹੜੀ ਕਿਹੜੀ ਨੇ? ਰਾਏ ਕਮਾਲ ਮੋਜ ਦੀ ਵਾਰ, ਟੁੰਡੇ ਅਸਰਾਜੇ ਦੀ ਵਾਰ, ਸਿਕੰਦਰ ਇਬਰਾਹਿਮ ਦੀ ਵਾਰ, ਲੱਲੇ ਮਹਿਲਮੇ ਦੀ ਵਾਰ, ਹਸਨੇ ਮਹਿਮੇ ਦੀ ਵਾਰ ਅਤੇ ਮੂਸੇ ਦੀ ਵਾਰ। ਇਹ 6 ਵਾਰਾਂ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਬਾਰੇ ਕੁਐਸਚਨ ਬਣ ਜਾਂਦਾ ਹੈ।
ਤੁਸੀਂ ਇਸ ਬਾਰੇ ਥੋੜ੍ਹੀ ਥੋੜ੍ਹੀ ਡਿਟੇਲ ਤੁਹਾਨੂੰ ਪਤਾ ਹੋਣੀ ਬਹੁਤ ਜ਼ਰੂਰੀ ਹੈ। ਜਿਵੇਂ ਕਿ ਰਾਏ ਕਮਾਲ ਮੌਜ ਦੀ ਵਾਰ ਹੈ, ਇਹ ਕੀ ਹੈ? ਚਾਚੇ ਭਤੀਜੇ ਦੀ ਇਹਦੇ ਵਿੱਚ ਲੜਾਈ ਸੀ। ਤੁਹਾਨੂੰ ਥੋੜ੍ਹਾ ਥੋੜ੍ਹਾ ਬਸ, ਐਵੇਂ ਨਹੀਂ ਮੈਂ ਕਹਿੰਦੀ ਕਿ ਸਾਰੀ ਵਾਰ ਤੁਸੀਂ ਰੱਟਣੀ ਹੈ, ਬਟ ਤੁਹਾਨੂੰ ਥੋੜ੍ਹਾ ਬਹੁਤ ਜ਼ਰੂਰ ਇੱਕ ਵਾਰ ਬਾਰੇ ਪਤਾ ਹੋਣਾ ਚਾਹੀਦਾ ਹੈ ਕਿ ਉਸ ਦਾ ਨਾਇਕ ਕੌਣ ਹੈ, ਖਲਨਾਇਕ ਕੌਣ ਹੈ, ਉਸ ਵਿੱਚ ਕੀ ਘਟਨਾਵਾਂ ਸੀ, ਜਿੱਤ ਕਿਹਦੀ ਹੋਈ ਸੀ। ਤਾਂ ਇਹ ਸਭ ਪਲੀਜ਼ ਤੁਸੀਂ ਜ਼ਰੂਰ ਪੜ੍ਹੋ। ਜਿਹੜੀ ਸਾਡੀ ਰਾਏ ਕਮਾਲ ਮੌਜ ਦੀ ਵਾਰ ਹੈ ਨਾ, ਇਹਦੇ ਅੰਦਰ ਚਾਚੇ ਭਤੀਜੇ ਦਾ ਆਪਸ ਵਿੱਚ ਯੁੱਧ ਹੋਇਆ ਸੀ। ਤੇ ਟੁੰਡੇ ਅਸਰਾਜੇ ਦੀ ਵਾਰ ਦੇ ਅੰਦਰ ਮਤਰੇਈ ਮਾਂ ਦਾ ਪਿਆਰ ਨਾ ਕਬੂਲਣ ਤੇ ਮੌਤ ਦੀ ਸਜ਼ਾ, ਠੀਕ ਹੈ। ਜੋ ਅਸਰਾਜਾ ਸੀ, ਉਹ ਜਿਹੜਾ ਉਸਨੇ ਆਪਦੀ ਮਤਰੇਈ ਮਾਂ ਦਾ ਪਿਆਰ ਨਹੀਂ ਕਬੂਲਿਆ ਸੀ ਤੇ ਉਸ ਨੂੰ ਮੌਤ ਦੀ ਸਜ਼ਾ ਮਿਲੀ ਸੀ। ਸਿਕੰਦਰ ਇਬਰਾਹਿਮ ਦੀ ਵਾਰ ਦੇ ਅੰਦਰ ਇਬਰਾਹਿਮ ਕੀ ਹੈ? ਇੱਕ ਔਰਤ ਦੀ ਪੱਤ ਲੁੱਟਣ ਦੀ ਕੋਸ਼ਿਸ਼ ਕਰਦਾ ਹੈ, ਸਿਕੰਦਰ ਉਸ ਨੂੰ ਬਚਾਉਂਦਾ ਹੈ, ਇਸ ਕਰਕੇ ਉਹਨਾਂ ਵਿੱਚ ਯੁੱਧ ਹੁੰਦਾ ਹੈ। ਲੱਲੇ ਬਹਿਲੀਮਾ ਕੀ ਸੀ? ਕਾਂਗੜੇ ਦੇ ਰਾਜਪੂਤ ਸਰਦਾਰ ਸੀ, ਠੀਕ ਹੈ। ਪਾਣੀ ਦੀ ਵਾਰੀ ਪਿੱਛੇ ਉਹਨਾਂ 'ਚ ਲੜਾਈ ਹੁੰਦੀ ਹੈ। ਹਸਨਾ ਤੇ ਮਹਿਮਾ ਦੋ ਰਾਜਪੂਤ ਸਰਦਾਰ ਹੁੰਦੇ ਨੇ, ਉਹਨਾਂ ਵਿੱਚ ਲੜਾਈ ਹੁੰਦੀ ਹੈ। ਤੇ ਜਿਹੜੀ ਮੂਸੇ ਦੀ ਵਾਰ ਹੁੰਦੀ ਹੈ, ਜੋ ਮੂਸਾ ਹੁੰਦਾ ਹੈ ਨਾ, ਉਸ ਦੀ ਮੰਗੇਤਰ ਹੁੰਦੀ ਹੈ, ਉਸ ਦਾ ਵਿਆਹ ਕਿਤੇ ਹੋਰ ਹੋ ਜਾਂਦਾ ਹੈ ਤੇ ਮੂਸਾ ਉਸ ਨੂੰ ਮਤਲਬ ਕਿ ਲੜ ਕੇ ਵਾਪਿਸ ਲੈ ਕੇ ਆਉਂਦਾ ਆਪਦੀ ਮੰਗੇਤਰ ਨੂੰ, ਪਰ ਉਸ ਦੀ ਮੰਗੇਤਰ ਵਾਪਿਸ ਆਪਦੇ ਹਸਬੈਂਡ ਕੋਲ ਹੀ ਚਲੀ ਜਾਂਦੀ ਹੈ। ਇਹ ਇਹਨਾਂ ਵਾਰਾਂ ਬਾਰੇ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਦੱਸਿਆ ਹੈ, ਜੋ ਕਿ ਤੁਸੀਂ ਮਿਨੀਮਮ ਤੋਂ ਮਿਨੀਮਮ ਇੰਨੀਆਂ ਚੀਜ਼ਾਂ ਤਾਂ ਜ਼ਰੂਰ ਯਾਦ ਰੱਖੋ ਇਹਨਾਂ ਵਾਰਾਂ ਦੇ ਅੰਦਰ। ਤੇ ਉਸ ਤੋਂ ਇਲਾਵਾ ਜੋ ਵੈਰੀ ਵੈਰੀ ਇੰਪੋਰਟੈਂਟ ਹੈ, ਹਮੇਸ਼ਾ ਇਹ ਕੁਐਸਚਨ ਪੁੱਛ ਲਿੱਤਾ ਜਾਂਦਾ ਹੈ ਕਿ ਰਾਏ ਕਮਾਲ ਮੌਜ ਦੀ ਵਾਰ ਜਾਂ ਟੁੰਡੇ ਅਸਰਾਜੇ ਦੀ ਵਾਰ ਜਾਂ ਕੋਈ ਵੀ ਵਾਰ ਤੁਹਾਨੂੰ ਦੇ ਦੇਗਾ, ਇਸ ਨੂੰ ਕਿਹੜੀ ਧੁਨੀ ਉੱਤੇ ਗਾਉਣ ਦਾ ਆਦੇਸ਼ ਦਿੱਤਾ ਗਿਆ ਹੈ, ਕਿ ਕਿਸ ਰਾਗ ਦੇ ਉੱਤੇ, ਕਿਸ ਧੁਨੀ ਦੇ ਉੱਤੇ ਇਹਨਾਂ ਨੂੰ ਗਾਏ ਜਾਣ ਦਾ ਆਦੇਸ਼ ਹੈ। ਇਹ ਕੁਐਸਚਨ ਇੰਪੋਰਟੈਂਟ ਹੈ। ਹੁਣ ਤੁਸੀਂ ਦੇਖੋ, ਜਿਹੜੀ ਰਾਏ ਕਮਾਲ ਮੌਜ ਦੀ ਵਾਰ ਹੈ, ਇਸ ਨੂੰ ਗੋੜੀ ਉੱਤੇ ਗਾਉਣ ਦਾ, ਟੁੰਡੇ ਅਸਰਾਜੇ ਦੀ ਵਾਰ ਨੂੰ ਆਸਾ ਦੀ ਵਾਰ ਤੇ, ਆਸਾ ਤੇ ਸੋਰੀ, ਤੇ ਸਿਕੰਦਰ ਇਬਰਾਹਿਮ ਨੂੰ ਗੁਜਰੀ ਤੇ, ਲੱਲੇ ਬਹਿਲੇਮੇ ਨੂੰ ਵਡਹੰਸ, ਹਸਨੇ ਮਹਿਮੇ ਨੂੰ ਸਾਰੰਗ, ਮੂਸੇ ਦੀ ਵਾਰ ਨੂੰ ਕਾਨੜੇ ਦੇ ਉੱਤੇ ਗਾਉਣ ਦਾ ਆਦੇਸ਼ ਹੈ। ਤਾਂ ਇਹ ਜੋ 6 ਵਾਰਾਂ ਨੇ ਬਹੁਤ ਇੰਪੋਰਟੈਂਟ ਨੇ। ਇਹਦੇ ਵਿੱਚ ਕਿਹੜੇ ਕੈਰੈਕਟਰ ਸੀ, ਉਹਨਾਂ ਦੇ ਅੰਦਰ ਯੁੱਧ ਦਾ ਕੀ ਮੇਨ ਰੀਜ਼ਨ ਸੀ ਤੇ ਉਸ ਤੋਂ ਇਲਾਵਾ ਇਹਨਾਂ ਨੂੰ ਕਿਹੜੀ ਧੁਨੀ ਉੱਤੇ ਗਾਉਣ ਦਾ ਆਦੇਸ਼ ਹੈ, ਮੈਂ ਤੁਹਾਨੂੰ ਦੱਸਿਆ। ਤੁਸੀਂ ਆਪਦੀ ਤਰਫ ਤੋਂ ਵੀ ਇਹਦੇ ਬਾਰੇ ਜ਼ਰੂਰ ਸਟੱਡੀ ਕਰ ਲੈਣਾ। ਨੈਕਸਟ ਅਸੀਂ ਮੂਵ ਕਰਦੇ ਹਾਂ ਗੁਰੂ ਨਾਨਕ ਕਾਲ ਦੀਆਂ ਵਾਰਾਂ ਦੇ ਉੱਤੇ। ਇਹ ਸੀ ਗੁਰੂ ਨਾਨਕ ਕਾਲ ਤੋਂ ਪਹਿਲਾਂ ਆਦਿ ਕਾਲ ਦੀਆਂ ਵਾਰਾਂ। ਗੁਰੂ ਨਾਨਕ ਕਾਲ ਦੇ ਵਿੱਚ ਸਾਨੂੰ ਵੀ ਵਾਰਾਂ ਮਿਲਦੀਆਂ ਨੇ, ਉਹਨਾਂ ਦੀ ਗਿਣਤੀ ਹੈ 3, ਠੀਕ ਹੈ। ਆਦਿ ਕਾਲ 'ਚ ਸਾਨੂੰ 6 ਵਾਰਾਂ ਮਿਲਦੀਆਂ ਨੇ, ਗੁਰੂ ਨਾਨਕ ਕਾਲ 'ਚ ਸਾਨੂੰ 3 ਵਾਰਾਂ ਮਿਲਦੀਆਂ ਨੇ। ਇਹ ਤਿੰਨ ਕਿਹੜੀਆਂ ਕਿਹੜੀਆਂ ਨੇ? ਮਲਕ ਮੁਰੀਦ, ਠੀਕ ਹੈ, ਤੇ ਜੋਧੇ ਵੀਰੇ ਪੁਰਬਾਣੀ ਦੀ ਵਾਰ ਤੇ ਰਾਣੇ ਕੈਲਾਸ਼ ਦੀ ਵਾਰ, ਠੀਕ ਹੈ। ਜਿਹੜੀ ਮਲਕ ਮੁਰੀਦ ਦੀ ਵਾਰ ਹੈ ਨਾ, ਇਸ ਨੂੰ ਚੰਦ ਹੜਾ ਸੋਈਆ ਵੀ ਕਿਹਾ ਜਾਂਦਾ ਹੈ। ਤੇ ਜੋਧੇ ਵੀਰ ਪੁਰਬਾਣੀ ਦੀ ਵਾਰ ਅਤੇ ਰਾਣੇ ਕੈਲਾਸ਼ ਦੀ ਵਾਰ ਨੂੰ ਮਾਲਦੇਵ ਦੀ ਵਾਰ ਵੀ ਕਹਿੰਦੇ ਨੇ। ਇਹ ਵੀ ਕੁਐਸਚਨ ਕਈ ਵਾਰੀ ਬਣ ਜਾਂਦਾ ਹੈ ਕਿ ਮਲਕ ਮੁਰੀਦ ਵਾਰ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ, ਤਾਂ ਉਹ ਨਾਮ ਹੈ ਚੰਦ ਹੜਾ ਮੋਈਆ। ਰਾਣੇ ਕੈਲਾਸ਼ ਦੀ ਵਾਰ ਨੂੰ ਮਾਲਦੇਵ ਦੀ ਵਾਰ। ਤੇ ਇਹਨਾਂ ਨੂੰ ਕਿਹੜੀ ਧੁਨੀ ਉੱਪਰ ਗਾਉਣ ਦਾ ਆਦੇਸ਼ ਹੈ? ਮਲਕ ਮੁਰੀਦ ਨੂੰ ਮਾਝ, ਜੋਧੇ ਵੀਰ ਪੁਰਬਾਣੀ ਦੀ ਵਾਰ ਨੂੰ ਰਾਮਕਲੀ ਅਤੇ ਰਾਣੇ ਕੈਲਾਸ਼ ਦੀ ਵਾਰ ਨੂੰ ਮਲਾਰ ਦੇ ਉੱਤੇ। ਇਹ ਚੀਜ਼ਾਂ ਵੀ ਤੁਸੀਂ ਯਾਦ ਰੱਖਣੀਆਂ। ਹੁਣ ਹੈ ਜੀ ਵੈਰੀ ਵੈਰੀ ਇੰਪੋਰਟੈਂਟ ਸਾਡੇ ਕੋਲ ਚੰਡੀ ਦੀ ਵਾਰ, ਜਿਸ ਦਾ ਮੈਂ ਪਹਿਲੇ ਵੀ ਤੁਹਾਨੂੰ ਜ਼ਿਕਰ ਕੀਤਾ ਕਿ ਇੱਕ ਮਿਥਿਹਾਸਕ ਵਾਰ ਹੈ। ਇਸ ਦੇ ਰਚਨਾਕਾਰ ਨੇ ਜੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਸ਼ਾਹਕਾਰ ਰਚਨਾ ਹੈ ਜੀ ਚੰਡੀ ਦੀ ਵਾਰ। ਵਾਰਾਂ ਦੇ ਵਿੱਚ ਸਭ ਤੋਂ ਫੇਮਸ ਤੇ ਤੁਹਾਡੇ UGC NET ਦੇ ਅੰਦਰ ਸਭ ਤੋਂ ਇੰਪੋਰਟੈਂਟ ਵਾਰ ਇਸ ਨੂੰ ਤੁਸੀਂ ਕਹਿ ਸਕਦੇ ਹੋ। ਇਸ ਵਾਰ ਨੂੰ ਭਗਵਤੀ ਦੀ ਵਾਰ ਵੀ ਕਿਹਾ ਜਾਂਦਾ ਹੈ। ਇਸ ਵਾਰ ਦਾ ਦੂਜਾ ਨਾਮ ਕਿਤੇ ਕਿਤੇ ਯੂਜ਼ ਕੀਤਾ ਜਾਂਦਾ ਹੈ ਭਗਵਤੀ ਦੀ ਵਾਰ। ਇਸ ਵਾਰ ਦੇ ਅੰਦਰ 54 ਪੌੜੀਆਂ ਨੇ ਤੇ 9 ਦੋਹੇ ਨੇ। ਯਾਦ ਰੱਖਣ ਵਾਲੀ ਚੀਜ਼ ਹੈ ਇਹ, ਪੌੜੀਆਂ 54 ਅਤੇ ਦੋਹੜੇ 9। ਇਸ ਦਾ ਆਧਾਰ ਕੀ ਹੈ? ਮਾਰਕੰਡੇ ਪੁਰਾਣ। ਇਹ ਕੁਐਸਚਨ ਵੀ ਇੰਪੋਰਟੈਂਟ ਹੈ ਕਿ ਜੋ ਚੰਡੀ ਦੀ ਵਾਰ ਹੈ ਗੁਰੂ ਗੋਬਿੰਦ ਸਿੰਘ ਦੁਆਰਾ ਰਚਿਤ, ਉਸ ਦਾ ਆਧਾਰ ਕੀ ਹੈ, ਬੇਸ ਕੀ ਹੈ? ਮਾਰਕੰਡੇ ਪੁਰਾਣ, ਠੀਕ ਹੈ। ਤੇ ਇਸ ਦੇ ਵਿੱਚ ਘਟਨਾਵਾਂ ਹੁੰਦੀਆਂ ਨੇ, ਜੋ ਦੇਵੀ ਦੁਰਗਾ ਹੁੰਦੀ ਹੈ ਉਹ ਰਾਖਸ਼ਾਂ ਨੂੰ ਮਾਰਦੀ ਹੈ, ਠੀਕ ਹੈ। ਤੇ ਜਿਹੜੇ ਮੇਨ ਰਾਖਸ਼ ਨੇ ਉਹਨੇ ਮਹਿਖਾਸੁਰ ਅਤੇ ਸ਼ੁੰਭ, ਠੀਕ ਹੈ। ਸਾਨੂੰ ਪਹਿਲਾਂ ਜਿਵੇਂ ਮਹਿਖਾਸੁਰ ਦੀ ਮੌਤ ਹੁੰਦੀ ਹੈ, ਲਾਸਟ ਤੱਕ ਜਾ ਕੇ ਸ਼ੁੰਭ ਦੀ, ਤੇ ਇਸ ਦੇ ਵਿੱਚ ਜੋ ਦੇਵੀ ਦੁਰਗਾ ਹੈ ਉਹ ਹੋਰ ਵੀ ਰਾਖਸ਼ਾਂ ਨੂੰ ਮਾਰਦੀ ਹੈ, ਰਾਖਸ਼ਾਂ ਨੂੰ ਖਤਮ ਕਰਦੀ ਹੈ, ਠੀਕ ਹੈ। ਤੇ ਇਸ ਦੇ ਅੰਦਰ ਜੋ ਛੰਦ ਵਰਤੇ ਗਏ ਨੇ ਨਾ, ਉਹ ਹੈ ਸਿਰਖੰਡੀ ਅਤੇ ਨਿਸ਼ਾਨੀ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਕਿ ਇਸ ਦੇ ਅੰਦਰ 54 ਪੌੜੀਆਂ ਨੇ, ਠੀਕ ਹੈ। ਉਹਦੇ ਵਿੱਚੋਂ ਦੋ ਪੌੜੀਆਂ ਦੇ ਵਿੱਚ ਤੁਸੀਂ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਸਿਰਖੰਡੀ ਛੰਦ ਵਰਤਿਆ ਹੈ, ਬਾਕੀ ਦੀ ਪੌੜੀਆਂ ਦੇ ਵਿੱਚ ਨਿਸ਼ਾਨੀ ਛੰਦ ਵਰਤਿਆ ਹੈ। ਇਹ ਚੀਜ਼ ਵੀ ਤੁਸੀਂ ਯਾਦ ਰੱਖਣੀ ਹੈ। ਤੇ ਪੌੜੀ 33 ਤੋਂ 50 ਤੱਕ ਯੁੱਧ ਦਾ ਵਰਣਨ ਹੈ, ਠੀਕ ਹੈ। 33 ਤੋਂ 50ਵੀਂ ਪੌੜੀ ਦੇ ਤੱਕ ਯੁੱਧ ਦਾ ਵਰਣਨ ਕੀਤਾ ਗਿਆ ਹੈ, ਠੀਕ ਹੈ। So it's very very important for your UGC NET, ਤਾਂ ਇਹਨੂੰ ਜ਼ਰੂਰ ਯਾਦ ਰੱਖਣਾ ਹੈ ਤੁਸੀਂ ਕਿ ਚੰਡੀ ਦੀ ਵਾਰ ਗੁਰੂ ਗੋਬਿੰਦ ਸਿੰਘ ਦੁਆਰਾ ਰਚਿਤ ਹੈ। ਇਸ ਨੂੰ ਭਗਵਤੀ ਦੀ ਵਾਰ ਵੀ ਕਹਿੰਦੇ ਨੇ। ਇਸ 'ਚ 54 ਪੌੜੀਆਂ ਨੇ, 9 ਦੋਹੇ ਨੇ, ਆਧਾਰ ਮਾਰਕੰਡੇ ਪੁਰਾਣ ਹੈ। ਮਹਿਖਾਸੁਰ ਤੋਂ ਲੈ ਕੇ ਹੋਰ ਰਾਖਸ਼ਾਂ ਦਾ ਵਧ ਅਤੇ ਸ਼ੁੰਭ ਦੀ ਮੌਤ ਕੀਤੀ ਜਾਂਦੀ ਹੈ। ਛੰਦ ਸਿਰਖੰਡੀ ਅਤੇ ਨਿਸ਼ਾਨੀ, ਦੋ ਪੌੜੀਆਂ ਸਿਰਖੰਡੀ ਛੰਦ 'ਚ ਤੇ ਬਾਕੀ ਨਿਸ਼ਾਨੀ ਦੇ ਵਿੱਚ, ਤੇ 33 ਤੋਂ 50 ਦੇ ਵਿੱਚ ਯੁੱਧ ਦਾ ਵਰਣਨ। So it's very important for you.
ਅੱਗੇ ਹੈ ਜੀ ਸਾਡੇ ਕੋਲ ਚੱਠਿਆਂ ਦੀ ਵਾਰ। ਚੱਠਿਆਂ ਦੀ ਵਾਰ ਦੇ ਰਚਨਾਕਾਰ ਨੇ ਪੀਰ ਮੁਹੰਮਦ, ਠੀਕ ਹੈ। ਇਹ 91 ਪੌੜੀਆਂ ਦੇ ਵਿੱਚ ਤੁਹਾਨੂੰ ਮਿਲਦੀ ਹੈ। ਇਸ ਦੇ ਵਿੱਚ ਕੀ ਹੈ? ਚੱਠੇ ਸਰਦਾਰ ਅਤੇ ਮਹਾ ਸਿੰਘ ਵਿੱਚ ਯੁੱਧ, ਠੀਕ ਹੈ। ਮਹਾ ਸਿੰਘ ਕੀ ਸਨ ਜੀ? ਮਹਾ ਸਿੰਘ ਰਣਜੀਤ ਸਿੰਘ ਜੀ ਦੇ ਪਿਤਾ ਸੀ, ਠੀਕ ਹੈ। ਤੇ ਚੱਠੇ ਸਰਦਾਰਾਂ ਅਤੇ ਮਹਾ ਸਿੰਘ ਦੇ ਵਿੱਚ ਯੁੱਧ ਦਾ ਵਰਣਨ ਹੁੰਦਾ ਹੈ ਤੇ ਲਾਸਟ ਦੇ ਅੰਦਰ ਕਿੰਦੀ ਜਿੱਤ ਹੁੰਦੀ ਹੈ? ਮਹਾ ਸਿੰਘ ਜੀ ਦੀ ਜਿੱਤ ਹੁੰਦੀ ਹੈ। ਇਹ ਤੁਸੀਂ ਚੱਠਿਆਂ ਦੀ ਵਾਰ ਬਾਰੇ ਯਾਦ ਰੱਖਣੀ ਹੈ, ਬੇਸਿਕ ਜੀ ਗੱਲ। ਜੋ ਨਾਦਰ ਸ਼ਾਹ ਦੀ ਵਾਰ ਹੈ, ਇਹ ਇੱਕ ਇਤਿਹਾਸਕ ਵਾਰ ਹੈ। ਇਸ ਦੇ ਜੋ ਰਾਈਟਰ ਨੇ ਉਹ ਹਨ ਨਜਾਬਤ, ਠੀਕ ਹੈ। ਨਜਾਬਤ ਨੇ ਨਾਦਰ ਸ਼ਾਹ ਦੀ ਵਾਰ ਰਚੀ ਹੈ। ਇਹ ਕੀ ਹੈ? ਇਤਿਹਾਸਕ ਵਾਰ ਹੈ। ਇਸ ਦੀਆਂ ਪੌੜੀਆਂ 86 ਨੇ ਤੇ ਵਾਰ ਸਰਦਾਰ ਹਰੀ ਸਿੰਘ ਨਲਵਾ ਕਾਦਰ ਯਾਰ ਦੁਆਰਾ ਲਿਖੀ ਗਈ ਹੈ, ਠੀਕ ਹੈ। ਇਹ ਸਨ ਤੁਹਾਡੀਆਂ ਜਿਹੜੀਆਂ ਇੰਪੋਰਟੈਂਟ ਇੰਪੋਰਟੈਂਟ ਵਾਰਾਂ, ਇਹਨਾਂ ਨੂੰ ਤੁਸੀਂ ਜ਼ਰੂਰ ਯਾਦ ਕਰਨਾ ਹੈ। ਆਦਿ ਕਾਲ ਦੇ ਵਿੱਚ 6 ਵਾਰਾਂ, ਗੁਰੂ ਨਾਨਕ ਕਾਲ ਦੇ ਵਿੱਚ 3 ਵਾਰਾਂ, ਉਸ ਤੋਂ ਇਲਾਵਾ ਚੱਠਿਆਂ ਦੀ ਵਾਰ, ਨਾਦਰ ਸ਼ਾਹ ਦੀ ਵਾਰ, ਇਹ ਤੇ ਆਪਣੇ ਹਰੀ ਸਿੰਘ ਨਲਵੇ ਵਾਲੀ। ਇਹ ਤੁਸੀਂ ਇਹਨਾਂ ਬਾਰੇ ਜਿਹੜੀਆਂ ਬੇਸਿਕ ਜਿਹੀਆਂ ਗੱਲਾਂ ਨੇ ਜ਼ਰੂਰ ਯਾਦ ਕਰਨੀਆਂ ਨੇ। ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਜੀ ਜੰਗਨਾਮੇ ਤੇ। ਹੁਣ ਜੰਗਨਾਮਾ ਕੀ ਹੁੰਦਾ ਹੈ? ਜੰਗਨਾਮਾ, ਜੰਗ ਪਲੱਸ ਨਾਮਾ, ਠੀਕ ਹੈ, ਜੰਗ ਦਾ ਵਰਣਨ, ਜਿਹਦੇ ਅੰਦਰ ਜੰਗ ਦਾ ਵਰਣਨ ਕੀਤਾ ਜਾਏ ਉਸ ਨੂੰ ਜੰਗਨਾਮਾ ਕਹਿੰਦੇ ਨੇ। ਜੰਗਨਾਮੇ ਵਿੱਚ ਬਿਰਤਾਂਤ ਦੀ ਪ੍ਰਧਾਨਤਾ ਹੁੰਦੀ ਹੈ, ਵਾਰ ਵਿੱਚ ਨਹੀਂ ਹੁੰਦੀ। ਦੇਖੋ, ਇਹ ਜਿਹੜਾ ਜੰਗਨਾਮਾ ਹੈ ਨਾ, ਇਹ ਇਸ ਪੱਖੋਂ ਵੀ ਇੰਪੋਰਟੈਂਟ ਹੈ ਤੁਹਾਡੇ ਪੇਪਰ ਦੇ ਲਈ ਕਿ ਹਮੇਸ਼ਾ ਇਸ ਕਦਰ ਦਾ ਕੁਐਸਚਨ ਆ ਜਾਂਦਾ ਹੈ ਕਿ ਮੇਜਰ ਡਿਫਰੈਂਸਸ ਕੀ ਕੀ ਨੇ ਵਾਰ ਤੇ ਜੰਗਨਾਮੇ ਦੇ ਵਿੱਚ, ਕੀ ਕੀ ਫਰਕ ਹੈ, ਕੀ ਕੀ ਅੰਤਰ ਹੈ। ਤੋ ਮੈਂ ਜਿਹੜਾ ਜੰਗਨਾਮਾ ਤੁਹਾਨੂੰ ਪੜ੍ਹਾ ਰਹੀ ਹਾਂ, ਐਸੇ ਸਟਾਈਲ ਦੇ ਨਾਲ ਪੜ੍ਹਾ ਰਹੀ ਹਾਂ ਕਿ ਤੁਹਾਨੂੰ ਵਾਰ ਅਤੇ ਜੰਗਨਾਮੇ ਦੇ ਅੰਦਰ ਡਿਫਰੈਂਸ ਕੀ ਹੈ ਉਹ ਵੀ ਪਤਾ ਲੱਗੇ। ਤਾਂ ਜੋ ਜੰਗਨਾਮਾ ਹੁੰਦਾ ਹੈ ਉਸ ਦੇ ਵਿੱਚ ਬਿਰਤਾਂਤ ਦੀ ਪ੍ਰਧਾਨਤਾ ਹੁੰਦੀ ਹੈ, ਪਰ ਵਾਰ ਵਿੱਚ ਬਿਰਤਾਂਤ ਦੀ ਪ੍ਰਧਾਨਤਾ ਨਹੀਂ ਹੁੰਦੀ, ਠੀਕ ਹੈ। ਜਿਹੜਾ ਜੰਗਨਾਮਾ ਹੈ ਉਸ ਦੇ ਅੰਦਰ ਨਾਟਕੀਅਤਾ ਨਹੀਂ ਹੁੰਦੀ, ਠੀਕ ਹੈ, ਤੇ ਵਾਰ ਦੇ ਅੰਦਰ ਨਾਟਕੀਅਤਾ ਹੁੰਦੀ ਹੈ। ਜੰਗਨਾਮੇ ਦੇ ਵਿੱਚ ਕੀ ਹੈ? ਛੰਦ ਵਰਤੇ ਜਾਂਦੇ ਨੇ, ਬੈਂਤ ਛੰਦ, ਤੇ ਵਾਰ ਮੈਂ ਤੁਹਾਨੂੰ ਦੱਸ ਹਟੀ ਹਾਂ ਪੌੜੀਆਂ ਵਿੱਚ ਲਿਖੀ ਜਾਂਦੀ ਹੈ, ਠੀਕ ਹੈ। ਜੰਗਨਾਮੇ ਵਿੱਚ ਯੁੱਧ ਦੇ ਸਾਰੇ ਪੱਖ ਦੱਸੇ ਜਾਂਦੇ ਨੇ, ਵਾਰ ਵਿੱਚ ਇੱਕ ਜੰਗ ਦਾ ਹੀ ਵਰਣਨ ਕੀਤਾ ਜਾਂਦਾ ਹੈ। ਤੇ ਜੰਗਨਾਮੇ ਵਿੱਚ ਯੁੱਧ ਦੀ ਸਥਿਤੀ ਤੇ ਵਾਰ ਵਿੱਚ ਨਾਇਕ ਦਾ ਜਸ। ਵਾਰ ਦੇ ਅੰਦਰ ਨਾਇਕ ਦਾ ਜਸ ਬਹੁਤ ਜ਼ਿਆਦਾ ਗਾਇਆ ਜਾਂਦਾ ਹੈ ਤੇ ਜੰਗਨਾਮੇ ਵਿੱਚ ਬਿਰਤਾਂਤ ਦੇ ਵਿੱਚ ਤੁਹਾਨੂੰ ਯੁੱਧ ਦੀ ਸਥਿਤੀ ਦੱਸੀ ਜਾਂਦੀ ਹੈ। ਤਾਂ ਇਹ ਡਿਫਰੈਂਸਿਸ ਵੀ ਤੁਸੀਂ ਬਿਲਕੁਲ ਯਾਦ ਕਰਨੇ ਨੇ। ਇਹ ਜਿਹੜੇ 5 ਪੁਆਇੰਟ ਮੈਂ ਬਣਾਏ ਨੇ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਇਹਨਾਂ ਵਿੱਚੋਂ ਵੀ ਤੁਹਾਡਾ ਕੁਐਸਚਨ ਜੋ ਹੈ ਬਣ ਸਕਦਾ ਹੈ, ਠੀਕ ਹੈ।
ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਮੇਨ ਮੇਨ ਜੰਗਨਾਮੇ ਕਿਹੜੇ ਕਿਹੜੇ ਸਾਨੂੰ ਸਾਡੇ ਇਤਿਹਾਸ ਦੇ ਅੰਦਰ ਮਿਲ ਰਹੇ ਨੇ। ਮੁਕਬਲ ਇਮਾਮ ਹੁਸੈਨ, ਠੀਕ ਹੈ, ਮੁਕਬਲ ਦਾ ਇਮਾਮ ਹੁਸੈਨ। ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ ਸ਼ਾਹ ਮੁਹੰਮਦ, ਠੀਕ ਹੈ, ਜੋ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ ਹੈ ਉਹ ਸ਼ਾਹ ਮੁਹੰਮਦ ਦੁਆਰਾ ਰਚਿਤ ਹੈ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ। ਤੇ ਇਸ ਦੇ ਵਿੱਚ ਛੰਦ ਕਿਹੜਾ ਵਰਤਿਆ ਗਿਆ ਹੈ? ਬੈਂਤ। ਇਸ ਦੇ ਬੰਦ ਕਿੰਨੇ ਨੇ? 105, ਠੀਕ ਹੈ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ। ਤੇ ਇੱਕ ਜਿਹੜਾ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ ਹੋਰ ਮਿਲਦਾ ਹੈ, ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਉਹ ਮਟਕ ਦੁਆਰਾ ਵੀ ਲਿਖਿਆ ਗਿਆ ਹੈ। ਇਹ ਵਾਲਾ ਹੈ ਜੀ ਸ਼ਾਹ ਮੁਹੰਮਦ ਦਾ, ਜਿਹਦੇ 105 ਬੰਦ ਨੇ ਤੇ ਬੈਂਤ ਛੰਦ ਦੇ ਅੰਦਰ ਲਿਖਿਆ ਗਿਆ ਹੈ। ਇੱਕ ਮਿਲਦਾ ਹੈ ਮਟਕ ਦੁਆਰਾ ਰਚਿਤ, ਉਹਦੇ ਵਿੱਚ ਜੋ ਬੰਦ ਨੇ ਉਹ 35 ਨੇ ਤੇ ਛੰਦ ਕਿਹੜਾ ਹੈ? ਡਿਓੜ। ਇਹ ਡਿਫਰੈਂਸ ਹੈ ਇਹਨਾਂ ਦੋਵਾਂ ਦੇ ਅੰਦਰ। ਤੇ ਜਿਹੜਾ ਜ਼ਿਆਦਾ ਫੇਮਸ ਹੈ ਉਹ ਸ਼ਾਹ ਮੁਹੰਮਦ ਦਾ ਜੰਗਨਾਮਾ ਹੈ। ਤੇ ਇਸ ਦੇ ਅੰਦਰ ਜਿਹੜਾ ਹੈ ਕਿਹੜੇ ਕਿਹੜੇ, ਮਤਲਬ ਕਿ ਜਿਹੜਾ ਮਟਕ ਦਾ ਜੰਗਨਾਮਾ ਹੈ, ਇਸ ਦੇ ਅੰਦਰ ਮੁੱਦਕੀ, ਫੇਰੂ ਸ਼ਹਿਰ, ਅਲੀਵਾਲ, ਸਬਰਾਵਾਂ ਦੀਆਂ ਲੜਾਈਆਂ ਦਾ ਜ਼ਿਕਰ ਹੋਇਆ ਹੈ, ਠੀਕ ਹੈ, ਮਟਕ ਦੇ ਜੰਗਨਾਮੇ ਦੇ ਅੰਦਰ। ਤਾਂ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਇਸ ਦਾ ਇਹ ਟੌਪਿਕ ਸੀ ਵਾਰ ਅਤੇ ਜੰਗਨਾਮਾ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਤੁਹਾਡੇ ਲਈ, ਤਾਂ ਇਸ ਨੂੰ ਪਲੀਜ਼ ਵੀਡੀਓ ਨੂੰ ਜ਼ਰੂਰ ਦੇਖੋ। ਇੱਕ ਵਾਰੀ ਨਹੀਂ ਸਮਝ ਆਉਂਦੀ ਦੁਬਾਰਾ ਸੁਣੋ, ਜਾਂ ਤੁਸੀਂ ਇੰਪੋਰਟੈਂਟ ਜਿਹੜੇ ਪੁਆਇੰਟ ਨੇ ਆਪਦੀ ਕਾਪੀ ਦੇ ਅੰਦਰ ਨੋਟ ਕਰੋ ਤਾਂ ਜੋ ਤੁਹਾਡੀ ਹੈਲਪ ਹੋ ਸਕੇ। ਤਾਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ ਅੱਗੇ ਦੀ ਤਿਆਰੀ ਲਈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।